ਕਿ ਜੀ ਬੀਤੀ 12 ਤਰੀਕ ਤੋਂ ਨਕੂਦਰ ਦੇ ਕਾਰੋਬਾਰੀ ਨੂੰ ਲਗਾਤਾਰ ਜਿਹੜੀ ਐਕਸਟਰਸ਼ਨ ਸਕਾਲਸ ਆ ਰਹੀਆਂ ਸੀਗੀਆਂ ਇਹ ਵਰਚੁਅਲ ਨੰਬਰ ਤੋਂ ਕਾਲਸ ਆ ਰਹੀਆਂ ਸੀਗੀਆਂ ਔਰ ਉਹਨਾਂ ਕੋਲੋਂ ਫਰौती ਮੰਗੀ ਜਾ ਰਹੀ ਸੀ ਕਿ 50 ਲੱਖ ਰੁਪਏ ਦੀ ਤੇ ਜਿਸ ਸਬੰਧ ਦੇ ਵਿੱਚ ਜਿਹੜਾ ਐਫਆਰ ਨੰਬਰ 64 ਦਰਜ ਕਰਕੇ ਤੇ ਉਹਦੀ ਜਿਹੜੀ ਤਫ਼ਤੀਸ਼ ਅਮਲ ਵਿੱਚ ਲਿਆਂਦੀ ਤੇ ਉਹਦੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਦੇ ਅਸਤੇ ਜਿਹੜਾ ਅ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜੇ ਚਾਰ ਬੰਦੇ ਜਿਹੜੇ ਚ ਨਾਮਜ਼ਦ ਕੀਤੇ ਗਏ ਜਿਹਦੇ ਵਿੱਚ ਕੇ ਦੋ ਬੰਦੇ ਜਿਹੜਾ ਦਾ ਮਸਟਰਮਾਈਂਡ ਜਿਹੜਾ ਵਾ ਉਹ ਸੁਖਵਿੰਦਰ ਸਿੰਘ ਗੁਰਪਸਾਨੀ son of ਅਮਰਜੀਤ ਸਿੰਘ ਇਹ ਨਵਾਂ ਪਿੰਨ ਦੋਨੇਵਾਲ ਪੈਂਦਾ ਥਾਣੇ ਲੋਹੀਆਂ ਦੇ ਵਿੱਚ ਉੱਥੇ ਦਾ ਰਹਿਣ ਵਾਲਾ ਹੈ ਤੇ ਐਸ ਵੇਲੇ ਇਹ ਇੰਗਲੈਂਡ ਯੂਕੇ ਹੈ ਤੇ ਮੇਨ ਮਾਸਟਰਮਾਈਂਡ ਇਹ ਬੰਦਾ ਸੀਗਾ ਇਹਨੇ ਇੱਕ ਰਵਨਦੀਪ ਸਿੰਘ ਜਿਹੜਾ ਇਹਦਾ ਰਿਸ਼ਤੇਦਾਰੀ ਹੈਗਾ ਵਾ ਇੱਥੇ ਪੂਰੇਵਾਲ ਕਲੋਨੀ ਨਕੋਦਰ ਦਾ ਉਹਦੇ ਨਾਲ ਰਲ ਕੇ ਇੱਕ ਛੇੜਿਆੰਤਰ ਰਚਿਆ ਔਰ ਜਿਹੜੀ ਐਕਸਟਰੈਕਸ਼ਨ ਕਾਲ ਕਰ ਰਹੇ ਸੀਗੇ ਇੱਥੇ ਤੇ ਕਾਰੋਬਾਰੀ ਨੂੰ ਇੱਥੇ ਦੇ ਉਹ ਜਿਹੜੇ ਗਰਾਊਂਡ ਲੈਵਲ ਦੇ ਹੈਂਡਲਰ ਆ ਇੱਥੇ ਇੱਕ ਅਦਿੱਤ્ય ਨਾਂ ਦਾ ਅਦਿੱਤ્ય ਰਾਏ ਉਪਮਨੀਸ਼ਾ ਮੁੰਡਾ ਜਿਹੜਾ ਨਰੇਸ਼ ਕੁਮਾਰ ਦਾ ਮੁੰਡਾ ਹੈ ਤੇ ਪੁਰੇਵਾਲ ਕਲੋਨੀ ਦਾ ਹੈ ਇਹ ਆਪਸ ਵਿੱਚ ਇਕੱਠੇ ਕਬੱਡੀ ਖੇល ਕਰੇ ਰਮਨਦੀਪ ਤੇ ਇਹ ਇਹ ਇਸ ਕਰਕੇ ਤੇ ਜਾਣਕਾਰ ਸੀਗੇ ਉਹਦੇ ਨਾਲ ਇਹਦਾ ਜਿਹੜਾ ਕੰਟੈਕਟ ਸੀ ਟੈਲੀਫੋਨਿਕ ਲਈ ਇਹਨੇ ਉਹਦੇ ਕੋਲੋਂ ਇਹਦੀ ਰੈਕੀ ਕਰਵਾ ਕੇ ਸਾਰਾ ਤੇ ਦੂਜਾ ਜਿਹੜਾ ਪੈਸੇ ਲੈਣ ਦਾ ਜਿਹੜਾ ਉਹ ਬਣਾਇਆ ਸੀਗਾ ਬਟ ਉਹ ਜਿਹੜੀ ਸਾਡੀ ਟੀਮਸ ਜਿਹੜੀਆਂ ਇਹਨਾਂ ਨੇ ਜਿਹੜੇ ਦੋ ਬੰਦੇ ਇਹਨਾਂ ਦੇ ਜਿਹੜੇ ਆ ਅਦਿੱਤ્ય ਅਤੇ ਜਿਹੜਾ ਦੂਸਰਾ ਸ਼ਾਮ ਸੀਗਾ ਇਹ ਸ਼ਾਮ ਵੀ ਨਕੌਦਰ ਤੇ ਰਹਿਣ ਵਾਲਾ ਸੁੰਦਰਨਗਰ ਦਾ ਇਹਨਾਂ ਦੋਨਾਂ ਨੂੰ ਜਿਹੜਾ ਅਰੈਸਟ ਕਰ ਲਿਆ ਔਰ ਇਹਨਾਂ ਨੇ ਅਦਿੱਤ્ય ਨੇ ਇਹ ਵੀ ਦੱਸਿਆ ਵੀ ਇਹਦੇ ਕੋਲੋਂ ਜਿਹੜੀਆਂ ਲੋਈਆਂ ਥਾਣੇ ਦੇ ਵਿੱਚ ਵੀ ਦੋ ਪਰਚੇ ਆਲਰੇਡੀ ਦਰਜ ਐ ਇੱਕ 64 ਨੰਬਰ ਐਫ ਆਈ ਆਰ ਐ 64/25 ਐਫ ਆਈ ਆਰ ਐ ਇਹਦੇ ਵਿੱਚ ਉੱਥੇ ਸ਼ਾਮ ਜੁਐਲਰਸ ਦੇ ਨਾਮ ਤੇ ਨਰਿੰਦਰਪਾਲ ਉਹਦੀ ਰੈਕੀ ਵੀ ਇਹਨੇ ਇਹਨਾਂ ਨੇ ਜਿਹੜੀ ਆ ਉਹਦੇ ਥਰੂ ਅਦਿੱਤ્ય ਦੇ ਥਰੂ ਵੀ ਰੈਕੀ ਵੀ ਕਰਾਈ ਸੀ ਔਰ ਉਹਦੇ ਕੋਲੋਂ ਵੀ 30 ਲੱਖ ਰੁਪਏ ਦੀ ਜਿਹੜੀ ਆ ਮ ਐਕਸਰਸਨ ਜਿਹੜੀ ਮਣੀ ਜਿਹੜੀ ਉਹ ਦੀ ਡਿਮਾਂਡ ਕੀਤੀ ਸੀਗੀ ਤੇ ਇਸ ਤੋਂ ਇਲਾਵਾ ਇੱਕ ਹੋਰ ਇਹਨਾਂ ਨੇ ਇੱਕ ਪੈਟਰੋਲ ਪੰਪ ਮਾਲਕਾ ਰਜਵੰਦ ਰਜਵੰਦ ਸਿੰਘ ਹੈਗਾ ਵਾ ਇਹਦੇ ਬੇਟੇ ਨੇ ਵੀ ਜਿਹੜਾ 2 ਕਰੋੜ ਰੁਪਏ ਦੀ ਜਿਹੜੀ ਅਫਵਾਹੀ ਜਿਹੜੀ ਹੈ ਇਹ ਡਿਮਾਂਡ ਕਰ ਰਹੇ ਸੀਗੇ ਸਰ ਜਿਹੜੀ ਪੈਟਰੋਲ ਪੰਪ ਦੀ ਗੱਲ ਕਰ ਰਹੇ ਹੋ ਕਿੱਥੇ ਦਾ ਸੀ ਇਹ ਵੀ ਲੋਹਿਆ ਦਾ ਸੀਗਾ ਜੀ ਇਹ ਪੈਟਰੋਲ ਪੰਪ ਜਿਹੜਾ ਲੋਹਿਆ ਦਾ ਹੀ ਹੈ ਔਰ ਇਹ ਰਹਿਣ ਵਾਲਾ ਜਿਹੜਾ ਨਵਾਂ ਬਿੰਦੂ ਨੇ ਵਾਲਦਈ ਹੈ ਪੈਟਰੋਲ ਪੰਪ ਦਾ ਮਾਲਕਾ ਉਹ ਉੱਤਰਪਾੜੀ ਉੱਤਰ ਤੋਂ ਜਿੰਨੇ ਦੇਸੀ ਯਾ ਛੋਟੀ ਮੰਗਣ ਦੇ ਕਰਦੇ ਸੀ ਕਦੋਂ ਤੋਂ ਮੰਗਦੇ ਆ ਰਹੇ ਇਹ 12 ਜੂਨ ਤੋਂ ਸ਼ ਇਹ 12 ਜੂਨ ਨੂੰ ਆਈ ਸੀਗੀ ਔਰ ਉਸ ਤੋਂ ਬਾਅਦ ਲਗਾਤਾਰ ਇਹਨੂੰ ਜਿਹੜਾ ਟੈਲੀਫੋਨਿਕਲੀ ਵਰਚੁਅਲ WhatsApp ਤੇ ਵਰਚੁਅਲ ਨੰਬਰਾਂ ਤੋਂ ਜਿਹੜੀਆਂ ਕਾਲਸ ਆ ਰਹੀਆਂ ਸੀਗੀਆਂ ਤੋ ਸੀ ਇਹ ਪਹਿਲੇ 50 ਲੱਖ ਦੀ ਮੰਗੀ ਸੀ ਬਾਅਦ ਚ ਇਹਨਾਂ ਦਾ ਜਿਹੜਾ ਸੌਦਾ ਜਿਹੜਾ 10 ਲੱਖ ਰੁਪਏ ਦੇ ਵਿੱਚ ਤੈਅ ਹੋ ਗਿਆ ਸੀਗਾ ਸਰ ਕੁਝ ਦਿੱਤਾ ਵੀ ਸੀ ਇਸ ਨੂੰ ਤਾਂ ਉਹ ਦੇਣਾ ਸੀਗਾ ਨਹੀਂ ਹਜੇ ਦਿੱਤਾ ਨਹੀਂ ਸੀ ਜੀ ਇਹੋ ਹੀ ਜਿਹੜੀ ਇਹੋ ਹੀ ਜਿਹੜੇ ਆਪਣੇ ਪੈਸੇ ਦਾ ਜਿਹੜਾ 10 ਲੱਖ ਰੁਪਈਆ ਲੈਣ ਵਾਸਤੇ ਜਿਹੜੇ ਇਹ ਬੰਦੇ ਆ ਰਹੇ ਸੀਗੇ ਜਿਹੜੇ ਆਏ ਸੀਗੇ ਜਿਨ੍ਹਾਂ ਦੇ ਵਿੱਚੋਂ ਕਿ ਇਹਨਾਂ ਨੂੰ ਜਦੋਂ ਅਡਵੈਸਟ ਕਰ ਲਿਆ ਆ ਦਿੱਤੇ ਨੂੰ ਜਿਹੜਾ ਕੰਨੀ ਫਰਾਉਤੀ ਦੀ ਰਕਮ ਲੈਣ ਆਇਆ ਉਸ ਲਈ ਇਹਨੂੰ ਰਸਕ ਕੀਤਾ ਗਿਆ ਸਰ ਜਿਹੜੇ ਬਾਹਰ ਜਿਹੜੇ ਜਿਹੜੇ ਮਾਸਟਰ ਮਾਈਂਡ ਆ ਉਹ ਉਹਨਾਂ ਦੀ ਕੰਪਨੀ ਟੈਕਨਾਲ ਉਹ ਹੋਇਆ ਉਹਨਾਂ ਤੇ ਕੀ ਕਾਰਵਾਈ ਹੋਈ ਆ ਬਿਲਕੁਲ ਜੀ ਉਹ ਸੀ ਉਹਨਾਂ ਦਾ ਸੀ ਸਾਰਾ ਲੀਗਲ ਪ੍ਰੋਸੈਸ ਚਲਾ ਕੇ ਜੇ ਕੋਈ ਇਹਦੇ ਚੋਰ ਕਿਸੇ ਦੀ ਇਨਵੋਲਵਮੈਂਟ ਆਈ ਤੇ ਉਹਨੂੰ ਵੀ ਬੁੱਕ ਕੀਤਾ ਜਾਏਗਾ ਔਰ ਜਿਹੜਾ ਇਹਨਾਂ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਜਿਹੜਾ ਇਹ ਜਿਹੜਾ ਹੈਗਾ ਇਹ ਸਨੀ ਹੈ ਜੀ ਇਹ ਸਨੀ ਜਿਹੜਾ ਹੈਗਾ ਜਿਹੜਾ ਸੁਖਜਿੰਦਰ ਸਨੀ ਹੈ ਨਵਾਂਪਿੰਡ ਦੋਨੇਵਾਲ ਦਾ ਇਹ ਉਹਦੀ ਟਿਕਿਆ ਗਿਆ ਔਰ ਇਹੋ ਜਿਹੜਾ ਵੈ ਇਸ ਇਲਾਕੇ ਦੇ ਵਿੱਚ ਜਿਹੜਾ ਵੈ ਫਰੋਤੀਆਂ ਦੇ ਤਿੰਨ ਕੇਸ ਦਾ ਟ੍ਰੇਸ ਹੋ ਗਿਆ ਹੈ ਉਹਨੇ ਔਨ ਰਿਮਾਂਡ ਹੈ ਅਸੀਂ ਹੋਰ ਵੀ ਡਿਵਾਈਸਾਂ ਨਾ ਪੁੱਛੇਸ ਕਰਾਂਗੇ ਔਰ ਆਪਣਾ ਜਿਹੜਾ ਵੈ ਟੈਕਨੀਕਲੀ ਦੇਖ ਕੇ ਵੀ ਹੋਰ ਕਿਹਨੇ ਕਿਹੜੇ ਬੰਦੇ ਨੇ ਉਹਨਾਂ ਨੂੰ ਟੱਚ ਕੀਤਾ ਵਾ ਹੋਰ ਵੀ ਜਿਹੜੇ ਕੇਸ ਸੋਲਵ ਹੋਣ ਦੀ ਆਸ ਹੈ ਸਾਨੂੰ ਇਹਨਾਂ ਨੇ ਕਿਸੇ ਤੋਂ ਕਿੰਨੇ ਬੰਦੇ ਕੋਲੋਂ ਝੋਟੇ ਲਏ ਕਿ ਇਹ ਦੂਸਰਾ ਜਿਹੜਾ ਰਮਨਦੀਪ ਹੈ ਜਿਹੜਾ ਨਗੁੰਦਰ ਦਾ ਹੀ ਰਹਿਣ ਵਾਲਾ ਹੈ ਇਹ ਫਰੋਤੀ ਹੋਰ ਵੀ ਲੈ ਰਿਹਾ ਹੈ ਜਿਹੜਾ ਯਾਨੀਗਾ ਉਹ ਵੀ ਅਸੀਂ ਸਾਰਾ ਵੈਰੀਫਾਈ ਕਰਾਂਗੇ ਇਹਨਾਂ ਦੇ ਪੋਸਟ ਤੋਂ ਦੂਜਾ ਟੈਕਨੀਕਲੀ ਤੇ ਹੋਰ ਜੇ ਸਾਡੇ ਕੋਲ ਕੋਈ ਆਏਗਾ ਡੂਰਿੰਗ ਤਫਤੀਸ਼ ਤੇ ਉਹ ਵੀ ਸਾਰਾ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ। ਸਰ ਇਹ ਫਰੋਦੀ ਕਿਸ ਤਰ੍ਹਾਂ ਮੰਗਦੇ ਸੀਗੇ ਕੋਈ WhatsApp ਕਾਲ ਵਗੈਰਾ ਕਰਦੇ ਸੀਗੇ ਕਿਸ ਤਰ੍ਹਾਂ ਕਰਦੇ ਸੀਗੇ? ਇਹ WhatsApp WhatsApp ਕਾਲ ਕਰਕੇ ਅਗਲੇ ਨੂੰ ਬੰਦੇ ਨੂੰ ਡਰਾਉਂਦੇ ਸੀਗੇ ਕੌਸ਼ਲ ਗੈਂਗ ਦੇ ਨਾਂ ਤੇ ਕੌਸ਼ਲ ਗੈਂਗ ਦੇ ਨਾਂ ਤੇ ਜਿਹੜਾ ਵਾ ਇਹ ਫਰੋਦੀ ਮੰਗਦੇ ਸੀ ਕਿ ਅਸੀਂ ਕੌਸ਼ਲ ਗੈਂਗ ਤੋਂ ਬੋਲ ਰਹੇ ਹਾਂ ਔਰ ਹਿੰਦੀ ਚ ਮਤਲਬ ਆਪਣੇ ਜਿਹੜੀ ਕਨਵਰਸੇਸ਼ਨ ਕਰਦੇ ਸੀ ਅਗਲੇ ਬੰਦੇ ਨਾਲ ਤਾਂ ਕਿ ਉਹਨੂੰ ਲੱਗੇ ਕਿ ਵਾਕਈ ਸ਼ਾਇਦ ਉਧਰਲੇ ਕੋਈ ਹਰਿਆ ਬੰਦੇ ਜਿਹੜੇ ਆ ਇਹਦੇ ਕਿਸੇ ਜਦੋਂpropto ਮਾਲ ਦੇ ਸੀ ਕੀ ਤੁਮ ਕੀ ਦਿੰਦੇ ਸੀ ਅਸੀਂ ਤੁਮ ਕੋਲੋਂ ਇਹ ਦਿੰਦਾ ਸੀ ਵੀ ਤੇਰੇ ਕੋਲੋਂ ਅਸੀਂ ਜਿਹੜਾ 50 ਲੱਖ ਰੁਪਈਆ ਲੈਣਾ ਹੈ ਤੇ ਜੇ 50 ਲੱਖ ਰੁਪਇਆ ਦੇਵੇਂਗਾ ਸਾਨੂੰ ਠੀਕ ਹੈ ਨਹੀਂ ਤਾਂ ਸਾਨੂੰ ਪਤਾ ਵਾ ਕਿ ਤੇਰਾ ਜਿਹੜਾ ਕੌਣ ਕੌਣ ਤੇਰੇ ਪਰਿਵਾਰ ਚ ਕੌਣ ਕੌਣ ਆ ਤੇਰੇ ਪਰਿਵਾਰ ਬਾਰੇ ਸਾਨੂੰ ਪਤਾ ਹੈ ਤੇਰੀ ਸ਼ਾਪਸ ਇੱਥੇ ਆ ਤੇਰਾ ਘਰ ਕਿੱਥੇ ਆ ਉੱਥੇ ਤੁਸੀਂ ਖੇਡਣ ਕਿੱਥੇ ਜਾਂਦੇ ਹੋ ਸਾਨੂੰ ਸਰ ਹਰ ਚੀਜ਼ ਦਾ ਪਤਾ ਹੈ ਅਗਲੇ ਬੰਦੇ ਨੂੰ ਇਹ ਜਿਹੜਾ ਸਾਈਕੋਲੋਜੀਕਲੀ ਉਹਨੂੰ ਉੱਤੇ ਪ੍ਰਭਾਵ ਪਾਉਂਦੇ ਸੀ ਕਿ ਸਾਨੂੰ ਤੇਰੀਆਂ ਸਾਰੀਆਂ ਚੀਜ਼ਾਂ ਦਾ ਪਤਾ ਹੈ ਅਸੀਂ ਕਿਤੇ ਵੀ ਤੇਰੇ ਤੇ ਅਟੈਕ ਕਰ ਸਕਦੇ ਹਾਂ ਸਰ ਜਿਹੜੇ ਇਦਾਂ ਦੀਆਂ ਹਰਕਤਾਂ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਬਿਲਕੁਲ ਆਪਣੀਆਂ ਹਰਕਤਾਂ ਤੋਂ ਬਾਹਰ ਜਾਣ ਅਦਰਵਾਈਜ਼ ਸਟ੍ਰਿਕਟ ਤਰੀਕੇ ਦੇ ਨਾਲ ਉਹਨਾਂ ਦਾ ਨਿਠ ਇਹ ਜਿਹੜਾ ਵੈ ਇਹ ਇਹਦਾ ਅੰਤ ਮਾੜਾ ਹੀ ਹੁੰਦਾ ਹੈ ਕਦੇ ਨਾ ਕਦੇ ਫੜਾ ਹੀ ਜਾਂਦੇ ਆ ਕਿਉਂਕਿ ਇਹਨੇ ਆ ਜਿਹੜੀ ਇਹ ਪਹਿਲੀ ਫਰੋਤੀ ਜਿਹੜੀ ਇਹਨੇ ਦਿੱਤੀ ਸੀ ਉਹ 2024 ਦੇ ਵਿੱਚ ਦਿੱਤੀ ਸੀ ਜਿਸ ਸਬੰਧ ਦੇ ਵਿੱਚ ਐਫਆਰ ਨੰਬਰ 85 17 10 24 ਦਾ ਦਰਜਾ ਹੈ ਯਾਨੀ ਕਿ ਆਲਮੋਸਟ ਤੁਸੀਂ ਲਾ ਲਓ ਕਿ 7-8 ਮਹੀਨੇ ਜਿਹੜੇ ਆ ਉਹ ਬੀਤ ਚੁੱਕੇ ਆ 7-8 ਮਹੀਨੇ 8 ਮਹੀਨੇ ਪਹਿਲਾਂ ਇਹਨੇ 8 ਮਹੀਨੇ ਪਹਿਲਾਂ ਇਹਨੇ ਦਿੱਤੀ ਸੀਗੀ ਬਟ ਉਹ ਵੀ ਕੇਸ ਸਟੇਸ ਹੋ ਗਿਆ ਔਰ ਆ ਪਿਛਲੇ 15ਵੇਂ ਮਹੀਨੇ ਨੇ ਜਿਹੜਾ ਲੋਹਿਆਂ ਦਾ ਇੱਕ ਹੋਰ ਜਿਹੜਾ ਸਨੈਰਾ ਉਹਨੂੰ ਦਿੱਤੀ ਸੀਗੀ ਉਹਦੇ ਬਾਰੇ ਵੀ ਕਲੀਅਰ ਹੋ ਗਿਆ ਹੁਣ ਔਰ ਜਿਹੜਾ ਤੀਸਰਾ ਹੈ ਸਾਡਾ ਕੇਸ ਸੋ ਇਹਨਾਂ ਦੋ ਜਣਿਆਂ ਤੇ ਪਹਿਲੇ ਵੀ ਕੋਈ ਮਾਮਲੇ ਦਰਜ ਜੇ ਜਿਹੜਾ ਜਿਹੜਾ ਸਣੀ ਹੈਗਾ ਵਾ ਸੁਖਵਿੰਦਰ ਸਣੀ ਇਹਦੇ ਤੇ ਅੱਗੇ ਜਿਹੜੇ ਖਵਾ ਖਾਂ ਰੰਦੇਚ ਪੰਜ ਛੇ ਕੇਸ ਦਰਜ ਹੈਗੇ ਆ ਸੁਖਵਿੰਦਰ ਸਣੀ ਤੇ ਦੂਸਰੇ ਤੇ ਦੂਸਰੇ ਦਾ ਜਿਵੇਂ ਰਿਕਾਰਡ ਚੈੱਕ ਕੀਤਾ ਨੀਗਾ ਉਸੇ ਕਰ ਰਹੇ ਆ ਉਹਦਾ ਦੇਖ ਰਹੇ ਆ ਕਿ ਉਹਦਾ ਕੀ ਕ੍ਰਿਮੀਨਲ ਬੈਕਗ੍ਰਾਉਂਡ ਆ ਬਟ ਸੁਖਵਿੰਦਰ ਸਣੀ ਦਾ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਸਾਹਮਣੇ ਆਇਆ ਜਿਹੜੇ ਪੜੇ ਗਿਆ ਕਿ ਇਹਨਾਂ ਕੋਈ ਲਾਚ ਕਹਿੰਦੇ ਪਏ ਨਾ ਕਿ ਗ੍ਰੈਂਡ ਲੀ ਹੈ ਨਹੀਂ ਇਹਨਾਂ ਨੂੰ ਜਿਹੜਾ 10 ਲੱਖ ਰੁਪਈਆ ਸੀਗਾ ਉਹਦੇ ਵਿੱਚੋਂ 2 ਲੱਖ ਰੁਪਈਆ ਇਹਨਾਂ ਨੂੰ ਮਿਲਣਾ ਸੀ ਜਿਹੜਾ ਇਹਨਾਂ ਨੇ ਲੈਣਾ ਸੀਗਾ ਤੇ ਬਾਕੀ ਦੇ 8 ਲੱਖ ਰੁਪਈਆ ਉਹ ਉਹਨਾਂ ਨੂੰ ਬਾਹਰ ਭੇਜਣਾ ਸੀਗਾ ਕੋਈ ਕਿਉਂ ਕੀ ਹੋ ਰਿਹਾ ਵੀ ਇਹ ਲਗਾ ਉਹ ਕਰਾ ਦੇ ਨਹੀਂ ਹਜੇ ਹਾਲ ਦੀ ਘੜੀ ਜਿਹੜਾ ਸਾਡੇ ਕੋਲ ਹੈ ਹੋਰ ਕੋਈ ਬੰਦਾ ਸਾਹਮਣੇ ਨਹੀਂ ਆਇਆ ਹਾਲ ਦੀ ਘੜੀ ਸਿਰਫ ਇਹਨਾਂ ਵਾਰੀ ਪਤਾ ਲੱਗਾ ਬਟ ਜੇ ਸਾਡੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੇ ਇਨਵੈਸਟੀਗੇਸ਼ਨ 'ਚ ਕੋਈ ਹੋਰ ਆਏਗਾ ਤਾਂ ਉਹਨੂੰ ਵੀ ਬੁੱਕ ਕੀਤਾ ਜਾਏਗਾ ਔਰ ਤੁਹਾਡੇ ਮੱਧਮ ਨਹੀਂ ਮੇਰੀ ਸਟ੍ਰਿਕਟ ਜਿਹੜੀ ਹੈਗੀ ਹੈ ਵੀ ਕਿਸੇ ਨੂੰ ਵੀ ਇਹੋ ਜਿਹੀ ਕਿਸੇ ਕਾਲ ਤੋਂ ਕੋ ਡਰਨ ਦੀ ਲੋੜ ਨਹੀਂ ਗੀ ਤੇ ਅਸੀਂ ਜਿਹੜੇ ਆ ਪਹਿਲੇ ਵੀ ਦੋ ਤਿੰਨ ਕੇਸ ਟੈਸਟ ਕੀਤੇ ਆ ਇਸ ਇਸ ਕਿਸਮ ਦੇ ਠੀਕ ਹੈ ਜੀ ਇਹ ਸਿਰਫ ਸਾਨੂੰ ਇਹ ਜਿਹੜਾ ਬੰਦਾ ਡਰਦਾ ਹੈ ਉਹਦੇ ਕੋਲ ਹੀ ਡਰਾ ਧਮਕਾ ਕੇ ਇਹਨਾਂ ਦਾ ਹੈਗਾ ਵੀ ਅਸੀਂ ਸਾਡੇ ਫੋਨ ਤੋਂ ਬੰਦੇ ਡਰ ਜਾਣਗੇ ਔਰ ਡਰ ਕੇ ਸਾਨੂੰ ਪੈਸੇ ਦੇਣਗੇ ਇੱਥੇ ਕੁਝ ਪਿਛਲੇ ਟਾਈਮ ਜਿਹੜੇ ਕੋਈ ਇਨਸੀਡੈਂਸ ਹੋਏ ਆ ਉਹਨਾਂ ਨੂੰ ਵੀ ਕੋਟ ਕਰਕੇ ਉਸ ਬੰਦੇ ਨੂੰ ਸਾਈਕੋਲੋਜੀਕਲੀ ਡਰਾਉਂਦੇ ਆ ਵੀ ਪਹਿਲੇ ਵੀ ਇਦਾਂ ਹੋ ਗਿਆ ਸੀਗਾ ਠੀਕ ਹੈ ਜੀ ਸੋ ਇਹ ਜਿਹੜੀ ਦੋ ਜਿਹੜੇ ਬਾਹਰ ਬੈਠੇ ਰਹਮਨਦੀਪ ਸਿੰਘ ਹੋਣੀਆਂ ਇਹਨਾਂ ਦੇ ਵੀ ਮਾਮਲੇ ਦਰਜ ਹੈ ਪਹਿਲਾਂ ਕੋਈ ਬਿਲਕੁਲ ਨਹੀਂ ਮੈਂ ਸੁਖਜਿੰਦਰ ਦਾ ਦੱਸਿਆ ਜੀ ਸੁਖਜਿੰਦਰ ਤੇ ਪਹਿਲੇ 5 6 ਕੇਸ ਦਰਜ ਹੈਗੇ ਪ ਜਿਹੜਾ ਸੁਖਜਿੰਦਰ ਸਣੀ ਹੈਗਾ ਵਾ ਨਾਂ ਬੰਦ ਦੋਨੇਵਾਲ ਦਾ ਤੇ ਇਹ ਰਮਨਦੀਪ ਦਾ ਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਇਹਦਾ ਵੀ ਰਮਨਦੀਪ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਜਾਂ ਨਹੀਂ ਹੈ